ਨਹੀਂ, ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ।
ਠੀਕ ਹੈ ਜੀ।
ਠੀਕ ਹੈ। ਉਹ ਚ ਗਲਤ ਕੀ ਹੈਗਾ ਦੱਸੋ ਨਾ।
ਡਾਕਟਰ ਸਾਹਿਬ, ਉਹਨਾਂ ਨੇ ਆਪਣੀ
ਨਹੀਂ, ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ।
ਠੀਕ ਹੈ ਜੀ।
ਠੀਕ ਹੈ। ਉਹ ਚ ਗਲਤ ਕੀ ਹੈਗਾ ਦੱਸੋ ਨਾ।
ਡਾਕਟਰ ਸਾਹਿਬ, ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ, ਵੀਡੀਓ ਵੀ ਹੈਗੀ ਹੈ।
ਵੀਡੀਓ ਜਲਦ।
ਪਤਾ ਨਹੀਂ ਹੁਣ ਉਹਨਾਂ ਕੋਲ ਹੋਏਗੀ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ।
ਇੱਕ ਦੱਸੋ, ਕੱਲ ਅੱਠ ਵਜੇ ਟਵਿੱਟਰ ਦੇ
ਠੀਕ ਹੈ।
Anyone ਜਿਹਨਾਂ ਨੇ ਲੀਕ ਕੀਤੀ ਹੋਈ ਤੁਹਾਡੇ
ਉੱਤੇ, ਇੱਕ ਅੱਠ ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨਾਂਗਲੀਆ, ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓਜ਼ ਦੀ, ਇਹ ਫੋਟੋਜ਼ ਦੀ।
ਜੀ। ਜੀ।
ਔਰ ਉਸ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ, bikram majithia ਨੇ ਉਹਨੂੰ ਕਾਪੀ ਕੀਤਾ ਆਪਣੇ ਅੰਦਰ ਬਾਅਦ। Who is who is that guy, Ashok Nangalia?
Ashok Naglia ਪਹਿਲਾਂ ਨਾਮ ਆਉਂਦਾ।
ਉਹ ਉਹ ਸਾਡੇ ਕੀ ਕਹਿੰਦੇ ਅਹ, ਹੁਸ਼ਿਆਰਪੁਰ ਚ ਜਦੋਂ ਵੀਹ ਸੌ ਸੋਲਾਂ ਸਤਾਰਾਂ ਦੀ ਇਲੈਕਸ਼ਨ ਸੀਗੀ, party ਵੱਲੋਂ observer।
ਇਹ observer ਹਾਂ।
That's that's right, ਠੀਕ ਹੈ।
He he start to damage you.
That I don't know how the process started, ਪਰ ਉਹ ਇਹ ਮੈਂ ਦੱਸ ਦੂੰਗਾ ਕਿ ਸੋਲਾਂ ਸਤਾਰਾਂ ਸਾਡੇ election observer
You have filed complaint against that guy also because he has started this now.
ਨਹੀਂ, ਉਹ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ ਕੀ ਕਹਿੰਦੇ ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ ਸੁੱਖ ਸ਼ਾਂਤ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹ ਉਹ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ, ਉਹਦਾ ਕੀ ਕਸੂਰ ਹੈ ਦੱਸੋ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਹੈ ਦੱਸੋ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ? ਸੋ ਮੈਂ